ਹਾਂਜੀ, ਤੇ ਅੱਜ ਆਪਾਂ ਬਣਾਵਾਂਗੇ ਸ਼ੱਕਰਪਾਰੇ। ਉਹਦੇ ਲਈ ਆਪਾਂ ਲੈ ਲਿਆ ਮਤਲਬ ਤਿੰਨ ਜਿਹੜੀਆਂ ਛੋਟੀਆਂ ਕਟੋਰੀਆਂ ਸੀਗੀਆਂ, ਉਹ ਮੈਂ ਲੈ ਲਈਆਂ ਮੈਦੇ ਦੀਆਂ, ਤੇ ਵਿੱਚ ਜਿਹੜੀਆਂ ਦੋ ਕੜਛੀਆਂ ਸੀ ਆਪਾਂ ਛੋਟੀਆਂ, ਉਹ ਪਾ ਲਿਆ ਘਿਓ। ਘਿਓ ਪਾ ਕੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਬੇਕਿੰਗ ਪਾਊਡਰ ਪਾ ਲਿਆ। ਇਹ ਸਾਰੀਆਂ ਚੀਜ਼ਾਂ ਪਾ ਕੇ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ। ਮਿਕਸ ਜਿਹੜਾ ਆਪਾਂ ਇਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਰਨਾ, ਤਾਂ ਕਿ ਜਿਹੜਾ ਆਪਣਾ ਬੇਕਿੰਗ ਸੋਡਾ ਔਰ ਜਿਹੜਾ ਆਪਾਂ ਘਿਓ ਪਾਇਆ ਮੋਣ ਵਾਸਤੇ, ਉਹ ਸਾਰਾ ਐਨ ਵਧੀਆ ਇਹਦੇ ਵਿੱਚ ਜਿਹੜਾ ਵਾ ਮਿਕਸ ਹੋ ਜਾਵੇ ਆਟੇ ਦੇ ਵਿੱਚ। ਔਰ ਉਸ ਤੋਂ ਬਾਅਦ 'ਚ ਆਪਾਂ ਇਹਨੂੰ ਗੁੰਨਣ ਲਈ ਲੈ ਲਿਆ ਥੋੜ੍ਹਾ ਜਿਹਾ ਆਪਾਂ ਦੁੱਧ, ਜਿਹੜਾ ਦੁੱਧ ਪਾ ਕੇ ਆਪਾਂ ਜਿਹੜਾ ਇਹ ਆਟਾ ਗੁੰਨਾਂਗੇ। ਇਹ ਘਿਓ ਔਰ ਜਿਹੜਾ ਦੁੱਧ ਪਾਇਆ ਵਾ, ਇਹਦੇ ਨਾਲ ਜਿਹੜੇ ਆਪਣੇ ਸ਼ੱਕਰਪਾਰੇ ਆ ਬਹੁਤ ਹੀ ਵਧੀਆ ਨਰਮ ਅਤੇ ਮਤਲਬ ਕ੍ਰਿਸਪੀ ਜਿਹੇ ਬਣ ਕੇ ਤਿਆਰ ਹੋਣਗੇ, ਹੈ ਨਾ। ਅਤੇ ਜਿਹੜਾ ਆਟਾ ਵਾ, ਇਹਨੂੰ ਆਪਾਂ ਬਹੁਤ ਜ਼ਿਆਦਾ ਮਲਣਾ ਨਹੀਂ ਹੈਗਾ। ਇਹਨੂੰ ਆਪਾਂ ਮਤਲਬ ਕਹਿ ਲਓ ਕਿ ਸਿਰਫ ਇਕੱਠਾ ਹੀ ਕਰਨਾ, ਹੈ ਨਾ। ਬਹੁਤ ਜ਼ਿਆਦਾ ਮਲਣ ਦੀ ਇਹਨੂੰ ਜ਼ਰੂਰਤ ਨਹੀਂ ਹੈਗੀ। ਜਿਵੇਂ ਇਸ ਤਰ੍ਹਾਂ ਇੱਥੇ ਮੈਂ ਕਰ ਰਹੀ ਹਾਂ, ਮਤਲਬ ਆਟਾ ਇਕੱਠਾ ਕਰ ਦਿੱਤਾ ਵਧੀਆ ਤਰੀਕੇ ਦੇ ਨਾਲ। ਅਤੇ ਹੁਣ ਇਹਨੂੰ ਆਪਾਂ ਗਿੱਲਾ ਕੱਪੜਾ ਕਰਕੇ ਅਤੇ ਆਪਾਂ ਇਹਨੂੰ ਪੰਦਰਾਂ ਵੀਹ ਮਿੰਟ ਲਈ ਸੈੱਟ ਹੋਣ ਲਈ ਰੱਖ ਦੇਵਾਂਗੇ। ਉਸ ਤੋਂ ਬਾਅਦ ਵਿੱਚ ਪੰਦਰਾਂ ਵੀਹ ਮਿੰਟ ਦਾ ਟਾਈਮ ਹੋ ਗਿਆ ਸੀਗਾ ਅਤੇ ਫਿਰ ਮੈਂ ਆਟਾ ਚੈੱਕ ਕੀਤਾ ਅਤੇ ਪਹਿਲਾਂ ਨਾਲੋਂ ਥੋੜ੍ਹਾ ਨਰਮ ਹੋ ਗਿਆ ਆਟਾ, ਹੈ ਨਾ। ਆਟਾ ਜਿਹੜਾ ਮੈਦਾ ਵਾ, ਜਦੋਂ ਤੁਸੀਂ ਮਲ ਕੇ ਰੱਖਦੇ ਹੈ ਨਾ, ਤਾਂ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਨਰਮ ਹੋ ਹੀ ਜਾਂਦਾ ਪੰਦਰਾਂ ਵੀਹ ਮਿੰਟ ਬਾਅਦ। ਅਤੇ ਫਿਰ ਮੈਂ ਇੱਥੇ ਸਲੇਬ ਸਾਫ਼ ਕਰ ਲਈ ਸੀ, ਕਿਉਂਕਿ ਮੈਂ ਇਹਨੂੰ ਮਤਲਬ ਹੁਣ ਵੇਲਣਾ ਸੀਗਾ। ਅਤੇ ਇਹਦੇ ਇਸ ਤਰੀਕੇ ਦੇ ਨਾਲ ਦੋ ਪੀਸ ਕਰ ਲਏ। ਦੋ ਪੀਸ ਕਰਕੇ ਇੱਕ ਨੂੰ ਆਪਾਂ ਢੱਕ ਕੇ ਰੱਖ ਦਿੱਤਾ ਅਤੇ ਦੂਸਰਾ ਜਿਹੜਾ ਸੀ ਉਹਨੂੰ ਲੈ ਕੇ ਆਪਾਂ ਅਤੇ ਮਤਲਬ ਵੇਲਣਾ ਸਟਾਰਟ ਕਰ ਦਿੱਤਾ। ਹੁਣ ਦੀਵਾਲੀ ਆ ਰਹੀ ਹੈ ਅਤੇ ਸਾਰੀਆਂ ਹੀ ਭੈਣਾਂ ਨੇ ਜਿਵੇਂ ਸ਼ੱਕਰਪਾਰੇ ਅਤੇ ਮੱਠੀਆਂ ਬਣਾਉਣੀਆਂ, ਹੈ ਨਾ। ਅਤੇ ਅਗਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਔਰ ਅੱਗੇ ਆਪਾਂ ਹੋਰ ਵੀ ਇਸ ਤਰੀਕੇ ਦੀ ਜਿਹੜੀਆਂ ਵੀਡੀਓ ਉਹ ਲੈ ਕੇ ਆਉਂਦੇ ਰਵਾਂਗੇ। ਅਤੇ ਇਸ ਤਰੀਕੇ ਦੇ ਨਾਲ ਆਪਾਂ ਮਤਲਬ ਇਹਨੂੰ ਵੇਲ ਲਿਆ ਅਤੇ ਥੋੜ੍ਹਾ ਜਿਹਾ ਆਪਾਂ ਮੋਟਾ ਰੱਖਣਾ, ਹੈ ਨਾ, ਕਿਉਂਕਿ ਆਪਾਂ ਸ਼ੱਕਰਪਾਰੇ ਬਣਾ ਰਹੇ ਹਾਂ ਅਤੇ ਇਹ ਆਪਾਂ ਥੋੜ੍ਹੇ ਜਿਹੇ ਮੋਟੇ ਹੀ ਰੱਖਣੇ ਆ। ਜਿਹੜੀਆਂ ਸਾਈਡਾਂ ਸੀਗੀਆਂ ਉਹ ਮੈਂ ਕੱਟ ਦਿੱਤੀਆਂ ਅਤੇ ਫਿਰ ਇਹਨੂੰ ਤੁਸੀਂ ਆਪਣੀ ਮਨ ਸ਼ੇਪ, ਮਤਲਬ ਮਨਪਸੰਦ ਜਿਹੜੀ ਸ਼ੇਪ ਆ, ਉਹਦੇ ਨਾਲ ਤੁਸੀਂ ਕੱਟ ਸਕਦੇ ਆ। ਅਤੇ ਮੈਂ ਵੀ ਇੱਥੇ ਇਸ ਤਰੀਕੇ ਦੇ ਨਾਲ ਇਹਨੂੰ ਕੱਟ ਲਿਆ ਸੀਗਾ। ਇਸ ਤੋਂ ਅੱਗੇ ਆਪਾਂ ਹੋਰ ਵੀ ਕੁਛ ਈਜੀ ਤਰੀਕੇ ਨਾਲ ਬਣਨ ਵਾਲੀਆਂ ਜਿਹੜੀਆਂ ਮਿਠਾਈਆਂ ਵਾ, ਆਪਾਂ ਉਹਦੀ ਵੀ ਰੈਸਪੀਜ਼ ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਆਪਣੇ ਇਸੇ ਹੀ ਚੈਨਲ 'ਤੇ। ਔਰ ਜਿਹੜੇ ਸ਼ੱਕਰਪਾਰੇ ਆ, ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਬਣਾਈ ਜਾਂਦੇ ਆ, ਕੋਈ ਕਿਵੇਂ ਤੇ ਬਣਾਉਂਦਾ, ਕੋਈ ਕਿਸੇ ਤਰੀਕੇ ਦੇ ਨਾਲ ਬਣਾਉਂਦਾ, ਹੈ ਨਾ। ਬਟ ਇੱਕ ਵਾਰੀ ਤੁਸੀਂ ਇਸ ਤਰੀਕੇ ਦੇ ਨਾਲ ਬੇਕਿੰਗ ਸੋਡਾ ਹਲਕਾ ਜਿਹਾ ਪਾ ਕੇ ਵੀ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ। ਉਮੀਦ ਆ ਕਿ ਤੁਹਾਨੂੰ ਇਸ ਤਰੀਕੇ ਦੇ ਨਾਲ ਬਣੇ ਹੋਏ ਜਿਹੜੇ ਸ਼ੱਕਰਪਾਰੇ ਆ, ਇਹ ਜਿਹੜੀ ਰੈਸਪੀ ਆ ਰੈਸਪੀ ਆ ਇਹ ਮਤਲਬ ਜ਼ਰੂਰ ਪਸੰਦ ਆਊਗੀ, ਹੈ ਨਾ। ਔਰ ਇਹਦੇ ਨਾਲ ਮਤਲਬ ਜਿਹੜੇ ਸ਼ੱਕਰਪਾਰੇ ਆ ਵਧੀਆ ਮਤਲਬ ਨਰਮ ਜਿਹੜੇ ਬਣ ਕੇ ਤਿਆਰ ਹੋਣਗੇ। ਔਰ ਮੈਂ ਜਿਹੜੇ ਸ਼ੱਕਰਪਾਰੇ ਹਜੇ ਬਹੁਤ ਜ਼ਿਆਦਾ ਨਹੀਂ ਬਣਾ ਰਹੀ, ਜਿਹੜੇ ਜ਼ਿਆਦਾ ਆਪਾਂ ਬਣਾਵਾਂਗੇ ਉਹ ਦੀਵਾਲੀ ਦੇ ਲਾਗੇ ਜਾ ਕੇ ਬਣਾਵਾਂਗੇ। ਹਜੇ ਫਿਲਹਾਲ ਮੈਂ ਥੋੜ੍ਹੇ ਜਿਹੇ ਬਣਾਏ ਸੀਗੇ, ਕਿਉਂਕਿ ਬੱਚਿਆਂ ਦੀ ਛੁੱਟੀਆਂ ਚੱਲ ਰਹੀਆਂ, ਬੱਚੇ ਘਰੇ ਆ, ਬੱਚੇ ਵਾਰ-ਵਾਰ ਕੁਛ ਨਾ ਕੁਛ ਖਾਣ ਨੂੰ ਮੰਗਦੇ ਰਹਿੰਦੇ ਹੈ ਨਾ। ਅਤੇ ਇੱਕ ਦਿਨ ਪਹਿਲਾਂ ਮੈਂ ਮੱਠੀਆਂ ਬਣਾਈਆਂ ਸੀਗੀਆਂ ਅਤੇ ਅੱਜ ਫਿਰ ਸ਼ੱਕਰਪਾਰੇ ਬਣਾ ਰਹੀ ਹਾਂ।
ਅਤੇ ਜਿਹੜੇ ਸ਼ੱਕਰਪਾਰੇ ਸੀਗੇ ਉਹ ਸਾਰੇ ਆਪਾਂ ਜਿੰਨਾ ਵੀ ਆਪਣੇ ਕੋਲ ਆਟਾ ਸੀਗਾ ਆਪਾਂ ਕਟਿੰਗ ਕਰਕੇ ਰੱਖ ਲਈ। ਇੱਧਰ ਜਿਹੜਾ ਆਇਲ ਸੀਗਾ ਉਹ ਵੀ ਆਪਣਾ ਗਰਮ ਹੋ ਚੁੱਕਿਆ। ਅਤੇ ਜਿਹੜਾ ਆਇਲ ਆ ਉਹ ਮਤਲਬ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ ਹੈਗਾ, ਮੀਡੀਅਮ ਮਤਲਬ ਫਲੇਮ 'ਤੇ ਹੀ ਜਿਹੜਾ ਆਇਲ ਆ ਉਹ ਗਰਮ ਹੋਣਾ ਚਾਹੀਦਾ, ਹਲਕਾ ਸੇਕ ਹੋਣਾ ਚਾਹੀਦਾ ਆਇਲ ਦਾ, ਹੈ ਨਾ। ਅਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜੇ ਆਪਣੇ ਸ਼ੱਕਰਪਾਰੇ ਸੀ, ਮੈਂ ਸਾਰੇ ਮਤਲਬ ਜਿੰਨਾ ਕੁ ਮੇਰੇ ਕੋਲ ਆਟਾ ਸੀਗਾ, ਹੈ ਨਾ, ਮੈਂ ਬਣਾਇਆ ਸੀਗਾ, ਉਹ ਸਾਰੇ ਮੈਂ ਇੱਕ ਹੀ ਵਾਰੀ ਪਾ ਦਿੱਤੇ। ਔਰ ਇਹਨਾਂ ਨੂੰ ਆਪਾਂ ਜਿਹੜਾ ਬਿਲਕੁਲ ਮਤਲਬ ਲੋ ਫਲੇਮ 'ਤੇ ਜਿਹੜਾ ਉਹ ਤਲਾਂਗੇ, ਜਿਹਦੇ ਨਾਲ ਕਿ ਇਹ ਫੁੱਲ ਵੀ ਜਾਣਗੇ ਔਰ ਅੰਦਰ ਤੱਕ ਜਿਹੜੇ ਵਧੀਆ ਸਿੱਕ ਜਾਣਗੇ, ਕਿਉਂਕਿ ਜਿਹੜੀ ਆਪਾਂ ਰੋਟੀ ਬਣਾਈ ਸੀ ਇਹਨੂੰ ਮਤਲਬ ਕੱਟਣ ਵਾਸਤੇ ਉਹ ਥੋੜ੍ਹੀ ਜਿਹੀ ਮੋਟੀ ਬਣਾਈ ਸੀ ਆਪਾਂ, ਅਤੇ ਇਸ ਕਰਕੇ ਆਪਾਂ ਇਹਨੂੰ ਮਤਲਬ ਬਿਲਕੁਲ ਜਿਹੜੀ ਲੋ ਫਲੇਮ 'ਤੇ ਇਸ ਤਰੀਕੇ ਦੇ ਨਾਲ ਹੌਲੀ ਹੌਲੀ ਆਪਾਂ ਇਹਨਾਂ ਨੂੰ ਬਣਨ ਦੇਵਾਂਗੇ। ਇਹਦੇ ਨਾਲ ਇਹ ਅੰਦਰ ਤੱਕ ਬਿਲਕੁਲ ਪੱਕ ਵੀ ਜਾਣਗੇ ਔਰ ਮਤਲਬ ਇਹਦਾ ਜਿਹੜਾ ਕਲਰ ਆ ਉਹ ਵੀ ਮਤਲਬ ਜ਼ਿਆਦਾ ਡਾਰਕ ਨਹੀਂ ਹੋਊਗਾ। ਜੇ ਆਪਾਂ ਮਤਲਬ ਤੇਜ਼ ਸੇਕ 'ਤੇ ਪਾ ਦਾਂਗੇ ਤਾਂ ਉਹ ਉੱਪਰੋਂ ਇੱਕਦਮ ਕਲਰ ਉਹਦਾ ਚੇਂਜ ਹੋ ਜਾਊਗਾ, ਬਟ ਅੰਦਰੋਂ ਜਿਹੜਾ ਮੈਦਾ ਵਾ ਉਹ ਉਸੇ ਤਰੀਕੇ ਦੇ ਨਾਲ ਕੱਚਾ ਰਹਿ ਜਾਊਗਾ, ਹੈ ਨਾ। ਇਸ ਕਰਕੇ ਆਪਾਂ ਇਹਨਾਂ ਨੂੰ ਮੀਡੀਅਮ ਤੋਂ ਲੋ ਫਲੇਮ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਪਕਾਵਾਂਗੇ। ਔਰ ਕਰੀਬ ਵੀਹ ਕੁ ਮਿੰਟ ਲੱਗੇ ਸੀਗੇ, ਹੈ ਨਾ, ਪੰਦਰਾਂ ਵੀਹ ਮਿੰਟ ਇਸ ਤਰੀਕੇ ਦੇ ਨਾਲ ਲੋ ਫਲੇਮ 'ਤੇ ਆਪਾਂ ਇਹਨੂੰ ਰੱਖੇ ਹੋਏ। ਅਤੇ ਉਸ ਤੋਂ ਬਾਅਦ 'ਚ ਆਪਣੇ ਜਿਹੜੇ ਸ਼ੱਕਰਪਾਰੇ ਸੀਗੇ ਉਹ ਵਧੀਆ ਤਰੀਕੇ ਦੇ ਨਾਲ ਮਤਲਬ ਸਿੱਕ ਗਏ ਅੰਦਰ ਤੱਕ, ਔਰ ਜਿਹੜਾ ਕਲਰ ਸੀਗਾ ਉਹ ਵੀ ਚੇਂਜ ਨਹੀਂ ਹੋਇਆ, ਕਿਉਂਕਿ ਜਿਹੜੇ ਸ਼ੱਕਰਪਾਰਿਆਂ ਦਾ ਕਲਰ ਹੁੰਦਾ ਉਹ ਮਤਲਬ ਵਾਈਟ ਵਾਈਟ ਹੀ ਹੁੰਦਾ, ਹੈ ਨਾ। ਅਤੇ ਫਿਰ ਇਸ ਤਰੀਕੇ ਦੇ ਨਾਲ ਆਪਣੇ ਜਿਹੜੇ ਸ਼ੱਕਰਪਾਰੇ ਸੀਗੇ ਉਹ ਮੈਂ ਸਾਰੇ ਕੱਢ ਲਏ ਤੇਲ ਦੇ ਵਿੱਚੋਂ। ਹੁਣ ਆਪਾਂ ਇਹਦੇ ਲਈ ਚਾਸ਼ਣੀ ਤਿਆਰ ਕਰਦੇ ਹਾਂ। ਆਪਾਂ ਇਹਨੂੰ ਚਾਸ਼ਣੀ ਲਾ ਕੇ ਅਤੇ ਆਪਾਂ ਇਹਨੂੰ ਰੈਡੀ ਕਰਦੇ ਹਾਂ। ਚਾਸ਼ਣੀ ਬਣਾਉਣ ਦੇ ਲਈ ਆਪਾਂ ਲੈ ਲਈ ਸੀਗੀ ਕੜਾਹੀ। ਕੜਾਹੀ ਮੈਂ ਥੋੜ੍ਹੀ ਜਿਹੀ ਵੱਡੀ ਲਈ ਸੀ, ਕਿਉਂਕਿ ਜਦੋਂ ਚਾਸ਼ਣੀ ਬਣਾਈ ਦੀ ਥੋੜ੍ਹਾ ਵੱਡਾ ਭਾਂਡਾ ਚਾਹੀਦਾ ਜਿਹਦੇ 'ਚ ਆਪਣੀ ਜਿਹੜੀ ਚੀਜ਼ ਹੈ ਚੰਗੀ ਤਰ੍ਹਾਂ ਮਿਕਸ ਹੋ ਸਕੇ। ਅਤੇ ਇੱਥੇ ਜਿੰਨਾ ਤੁਸੀਂ ਮੈਦਾ ਲਿਆ ਵਾ, ਹੈ ਨਾ, ਉਹ ਤੋਂ ਜਿਹੜੀ ਆਪਾਂ ਅੱਧੀ ਜਿਹੜੀ ਹੈ ਖੰਡ ਲਵਾਂਗੇ, ਠੀਕ ਆ। ਜਿਵੇਂ ਤਿੰਨ ਕਟੋਰੀਆਂ ਛੋਟੀਆਂ ਮੇਰੀਆਂ ਮੈਦੇ ਦੀਆਂ ਸੀਗੀਆਂ ਅਤੇ ਜਿਹੜੀ ਡੇਢ ਕੁ ਕਟੋਰੀ ਖੰਡ ਆ ਉਹ ਲੈ ਲਈ, ਔਰ ਇੱਕ ਕਟੋਰੀ ਮੈਂ ਵਿੱਚ ਜਿਹੜਾ ਪਾਣੀ ਸੀਗਾ ਉਹ ਪਾ ਲਿਆ। ਜਿਵੇਂ ਹੀ ਜਿਹੜੀ ਆਪਣੀ ਚਾਸ਼ਨੀ ਆ ਮਤਲਬ ਇੱਕ ਤਾਰ ਦੀ ਚਾਸ਼ਨੀ ਬਣ ਜੂਗੀ, ਅਤੇ ਉਵੇਂ ਹੀ ਆਪਾਂ ਇਹਦੇ ਜਿਹੜੇ ਆਪਣੇ ਸ਼ੱਕਰਪਾਰੇ ਸੀਗੇ ਇਹ ਪਾ ਦਿੱਤੇ। ਅਤੇ ਜਿਹੜੀ ਹਜੇ ਥੱਲੇ ਫਲੇਮ ਆ ਜਿਹੜੀ ਉਹ ਮਤਲਬ ਗੈਸ ਜਿਹੜਾ ਸਲੋ ਫਲੇਮ 'ਤੇ ਜਿਹੜਾ ਚੱਲ ਰਿਹਾ ਵਾ, ਅਤੇ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਚਾਸ਼ਣੀ ਦੇ ਚੰਗੀ ਤਰ੍ਹਾਂ ਮਤਲਬ ਮਿਕਸ ਕਰਾਂਗੇ, ਜਿਵੇਂ ਮਤਲਬ ਰਿੱਝਣਗੇ ਚਾਸ਼ਣੀ ਦੇ ਵਿੱਚ, ਹੈ ਨਾ, ਅਤੇ ਇਹ ਚਾਸ਼ਣੀ ਨੂੰ ਚੰਗੀ ਤਰ੍ਹਾਂ ਆਪਦੇ ਅੰਦਰ ਐਬਜ਼ੋਰਬ ਕਰ ਲੈਣਗੇ। ਔਰ ਮਤਲਬ ਥੋੜ੍ਹੀ ਦੇਰ ਮਤਲਬ ਰਿੱਝਣ ਤੋਂ ਬਾਅਦ ਵਿੱਚ ਦੇਖੋ ਤੁਸੀਂ ਦੇਖ ਸਕਦੇ ਆ ਕਿ ਜਿਹੜੀ ਚਾਸ਼ਣੀ ਆ ਉਹ ਬਿਲਕੁਲ ਵੀ ਰਹਿੰਦੀ ਨਹੀਂ ਜਾ ਰਹੀ, ਹੈ ਨਾ। ਹੁਣ ਫਿਰ ਮੈਂ ਜਿਹੜਾ ਫਲੇਮ ਸੀਗੀ ਨੀਚੇ ਬੰਦ ਕਰ ਦਿੱਤੀ। ਜਿਵੇਂ ਫਲੇਮ ਬੰਦ ਕੀਤੀ ਅਤੇ ਜਿਹੜੀ ਚਾਸ਼ਣੀ ਸੀ ਉਹ ਆਪਣੇ ਆਪ ਹੀ ਮਤਲਬ ਸ਼ੱਕਰਪਾਰਿਆਂ ਦੇ ਉੱਪਰ ਜੰਮਣੀ ਸਟਾਰਟ ਹੋ ਗਈ। ਅਤੇ ਇਸ ਤਰੀਕੇ ਦੇ ਨਾਲ ਜੇ ਤੁਸੀਂ ਚਾਸ਼ਣੀ ਲਾਓਗੇ, ਥੋੜ੍ਹੀ ਦੇਰ ਲਈ ਇਹਨਾਂ ਨੂੰ ਚਾਸ਼ਣੀ ਦੇ 'ਚ ਉਬਾਲੋਗੇ, ਅਤੇ ਜਿਹੜੇ ਸ਼ੱਕਰਪਾਰੇ ਆ ਬਹੁਤ ਹੀ ਵਧੀਆ ਅੰਦਰ ਤੱਕ ਮਤਲਬ ਵਧੀਆ ਬਣ ਕੇ ਤਿਆਰ ਹੁੰਦੇ ਆ। ਅਤੇ ਹੁਣ ਆਪਾਂ ਇਸ ਤਰੀਕੇ ਦੇ ਨਾਲ ਪਾ ਲਏ ਸੀਗੇ ਇੱਕ ਬਾਊਲ ਦੇ ਵਿੱਚ, ਅਤੇ ਜਿਹੜੇ ਆਪਣੇ ਸ਼ੱਕਰਪਾਰੇ ਆ ਬਹੁਤ ਹੀ ਵਧੀਆ ਉੱਪਰੋਂ ਕ੍ਰਿਸਪੀ ਔਰ ਅੰਦਰੋਂ ਜਿਹੜੇ ਸੀ ਬਿਲਕੁਲ ਨਰਮ ਔਰ ਮਤਲਬ ਚਾਸ਼ਨੀ ਵਾਲੇ ਜਿਹੜੇ ਸ਼ੱਕਰਪਾਰੇ ਸੀਗੇ ਉਹ ਬਣ ਕੇ ਤਿਆਰ।